ਹੁਣ ਜੈਸੀ ਕਰਨੀ ਤੈਸੀ ਭਰਨੀ। ਆਪਣਾ ਲਾਭ ਸਿੰਘ ਦੀ ਇੱਕ ਮਸ਼ੂਕ ਸੀ, ਇਹਦੇ ਸਬੰਧ ਸਨ ਕਿਸੇ ਔਰਤ ਨਾਲ, ਇੱਥੇ ਅੰਮ੍ਰਿਤਸਰ ਹੀ ਉਹ ਉੱਚੇ ਪੁਲ ਕੋਲ ਰਹਿੰਦੀ ਸੀ। ਪੁਲਿਸ ਨੂੰ ਪਤਾ ਲੱਗ ਗਿਆ, ਕਿਉਂਕਿ ਪੁਲਿਸ ਮਗਰ ਲੱਗੀ ਸੀ, ਉਹਨੂੰ ਪਤਾ ਲੱਗ ਗਿਆ ਕਿ ਇਹ ਆ ਇਸ ਤਰ੍ਹਾਂ ਰਿਲੇਸ਼ਨ ਨੇ। ਉਹ ਔਰਤ ਉਹਨਾਂ ਦੇ ਪੁਲਿਸ ਦੇ ਕਾਬੂ ਆ ਗਈ। ਉਹਨਾਂ ਡੰਡਾ ਚਾੜ੍ਹਿਆ ਵੀ ਸਾਨੂੰ ਇਹ ਫੜਾ, ਤੇਰੀ ਜਾਨ ਤਾਂ ਬਖਸ਼ਾਂਗੇ ਕਿ ਸਾਨੂੰ ਲਾਭ ਸਿੰਘ ਨੂੰ ਫੜਾ। ਉਹ ਕਹਿੰਦੀ ਵੀ ਮੈਂ ਇਹਨੂੰ ਅਗਰ ਮੈਂ ਫੜਾਉਣੀ ਆ ਤੇ ਮੇਰਾ ਤੇ ਉਹਨਾਂ ਛੱਡਣਾ ਕੁਛ ਨਹੀਂ, ਤੇ ਮੈਂ ਫੜਾ ਮਾਰ ਦਿੰਨੀ ਆ। ਉਹਨੇ ਆਪਣੇ ਕੋਲ ਸੱਦ ਕੇ ਹੁਸ਼ਿਆਰਪੁਰ ਵਾਲੇ ਪਾਸੇ ਕਿਤੇ ਚੂਹਿਆਂ ਦੀ ਦਵਾਈ ਦੇ ਕੇ ਇਹਨੂੰ ਦੁੱਧ ਦੇ ਵਿੱਚ, ਤੇ ਉੱਥੇ ਲਾਭ ਸਿੰਘ ਨੂੰ ਉਹਨੇ ਮਾਰ ਦਿੱਤਾ ਸੀ।
ਅੱਛਾ, ਜਨਰਲ ਲਾਭ ਸਿੰਘ ਨੂੰ।
ਪੁੱਛ ਲਓ। ਹਾਂਜੀ, ਜਨਰਲ ਲਾਭ ਸਿੰਘ ਨੂੰ। ਹੁਣ ਜੈਸੀ ਕਰਨੀ ਤੈਸੀ ਭਰਨੀ। ਆਪਣਾ ਲਾਭ ਸਿੰਘ ਦੀ ਇੱਕ ਮਸ਼ੂਕ ਸੀ, ਇਹਦੇ ਸਬੰਧ ਸਨ ਕਿਸੇ ਔਰਤ ਨਾਲ, ਇੱਥੇ ਅੰਮ੍ਰਿਤਸਰ ਹੀ ਉਹ ਉੱਚੇ ਪੁਲ ਕੋਲ ਰਹਿੰਦੀ ਸੀ। ਪੁਲਿਸ ਨੂੰ ਪਤਾ ਲੱਗ ਗਿਆ, ਕਿਉਂਕਿ ਪੁਲਿਸ ਮਗਰ ਲੱਗੀ ਸੀ, ਉਹਨੂੰ ਪਤਾ ਲੱਗ ਗਿਆ ਕਿ ਇਹ ਆ ਇਸ ਤਰ੍ਹਾਂ ਰਿਲੇਸ਼ਨ ਨੇ। ਉਹ ਔਰਤ ਉਹਨਾਂ ਦੇ ਪੁਲਿਸ ਦੇ ਕਾਬੂ ਆ ਗਈ। ਉਹਨਾਂ ਡੰਡਾ ਚਾੜ੍ਹਿਆ ਵੀ ਸਾਨੂੰ ਇਹ ਫੜਾ, ਤੇਰੀ ਜਾਨ ਤਾਂ ਬਖਸ਼ਾਂਗੇ ਕਿ ਸਾਨੂੰ ਲਾਭ ਸਿੰਘ ਨੂੰ ਫੜਾ। ਉਹ ਕਹਿੰਦੀ ਵੀ ਮੈਂ ਇਹਨੂੰ ਅਗਰ ਮੈਂ ਫੜਾਉਣੀ ਆ ਤੇ ਮੇਰਾ ਤੇ ਉਹਨਾਂ ਛੱਡਣਾ ਕੁਛ ਨਹੀਂ, ਤੇ ਮੈਂ ਫੜਾ ਮਾਰ ਦਿੰਨੀ ਆ। ਉਹਨੇ ਆਪਣੇ ਕੋਲ ਸੱਦ ਕੇ ਹੁਸ਼ਿਆਰਪੁਰ ਵਾਲੇ ਪਾਸੇ ਕਿਤੇ ਚੂਹਿਆਂ ਦੀ ਦਵਾਈ ਦੇ ਕੇ ਇਹਨੂੰ ਦੁੱਧ ਦੇ ਵਿੱਚ, ਤੇ ਉੱਥੇ ਲਾਭ ਸਿੰਘ ਨੂੰ ਉਹਨੇ ਮਾਰ ਦਿੱਤਾ ਸੀ।
ਅੱਛਾ, ਜਨਰਲ ਲਾਭ ਸਿੰਘ ਨੂੰ।
ਪੁੱਛ ਲਓ। ਹਾਂਜੀ, ਜਨਰਲ ਲਾਭ ਸਿੰਘ ਨੂੰ। ਹੁਣ।